ਕਲਯੁਗ ਨੇ ਐਸਾ ਜ਼ੋਰ ਪਾਇਆ, ਕਲਯੁਗ ਨੇ ਐਸਾ ਜ਼ੋਰ ਪਾਇਆ, ਰਿਸ਼ਤਿਆਂ ਦਾ ਬੇੜਾ ਗਰਕ ਗਿਆ। ਕਲਯੁਗ ਨੇ ਐਸਾ ਜ਼ੋਰ ਪਾਇਆ, ਰਿਸ਼ਤਿਆਂ ਦਾ ਬੇੜਾ ਗਰਕ ਗਿਆ। ਪਹਿਲਾਂ ਪੁੱਤ ਪਿਓ ਤੋਂ ਡਰਦੇ ਸਨ, ਹੁਣ ਪਿਓ ਪੁੱਤ ਅੱਗੇ ਜਰਕ ਗਿਆ। ਪਹਿਲਾਂ ਪੁੱਤ ਪਿਓ ਤੋਂ ਡਰਦੇ ਸਨ, ਹੁਣ ਪਿਓ ਪੁੱਤ ਅੱਗੇ ਜਰਕ ਗਿਆ। ਮਾਂ ਧੀ ਨਾਲੋਂ ਕਰਦੀ ਵੱਧ ਫੈਸ਼ਨ, ਮਾਂ ਧੀ ਨਾਲੋਂ ਕਰਦੀ ਵੱਧ ਫੈਸ਼ਨ, ਵਿੱਚ ਦੋਹਾਂ ਦੇ ਕੋਈ ਨਾ ਫਰਕ ਰਿਹਾ। ਸ਼ਰਮ ਹਯਾ ਤਾਂ ਉੱਡ ਗਈ ਖੰਭ ਲਾ ਕੇ, ਸ਼ਰਮ ਹਯਾ ਤਾਂ ਉੱਡ ਗਈ ਖੰਭ ਲਾ ਕੇ, ਬਸ ਰਹਿ ਦੁਨੀਆਂ ਤੇ ਠਰਕ ਗਿਆ। Sohal ਇਹਨੂੰ ਤਾਂ ਤਰੱਕੀ ਕਹਿੰਦੇ ਨੇ, Sohal ਇਹਨੂੰ ਤਾਂ ਤਰੱਕੀ ਕਹਿੰਦੇ ਨੇ, ਤੂੰ ਤਾਂ ਐਵੇਂ ਭੜਕ ਗਿਆ, ਤੂੰ ਤਾਂ ਐਵੇਂ ਭੜਕ ਗਿਆ, ਤੂੰ ਤਾਂ ਐਵੇਂ ਭੜਕ ਗਿਆ।